ਤਾਂ ਜਿੱਦਾਂ ਜਿਹੜੀ ਮੈਂ ਹੈਗੀ ਲੌਂਗ ਜੰਪਰ ਤੇ ਉੱਥੇ ਜਿਹੜੀ ਪਿੱਚ ਬਣੀ ਵੀ ਆ, ਮਤਲਬ ਮੈਨੂੰ ਟਰੈਕ ਬਾਰੇ ਤਾਂ ਵੈਸੇ ਨੌਲੇਜ ਹੈਗੀ, ਬਟ ਜਿਹੜੇ ਉੱਥੇ ਪਿੱਚ ਬਣੀ ਵੀ, ਉੱਥੇ ਮੈਂ ਜਿੰਨੀ ਵਾਰ ਜੰਪ ਲਾਇਆ, ਉੱਥੇ ਮੇਰਾ ਸਭ ਤੋਂ ਬੈਸਟ ਜੰਪ ਗਿਆ ਆ ਅੱਜ ਤੱਕ। ਉੱਥੇ ਮਤਲਬ ਕਿਸੇ ਕੰਪੀਟੀਸ਼ਨ ਤੇ ਜਾਂ ਸਿਲੈਕਸ਼ਨ ਟਰਾਇਲ ਹੁੰਦੇ ਜਾਂ ਕਿਵੇਂ ਵੀ, ਜਦੋਂ ਆਪਾਂ ਸਿਲੈਕਸ਼ਨ ਟਰਾਇਲ ਦਿੰਦੇ ਆ ਤੇ ਮੇਰੀ ਕਨਫਰਮ ਹੁੰਦਾ ਹੈ ਕਿ ਜੇ ਮੈਂ ਉਸ ਸਟੇਡੀਅਮ ਜਾਂਦੀ ਤਾਂ ਮੇਰਾ ਮਤਲਬ ਸਿਲੈਕਸ਼ਨ ਹੋਣੀ ਹੈ।
ਪਤਾ ਸੀ ਵੀ ਇਹਨਾਂ ਨੇ ਤਾਂ ਪੈਸੇ ਦੇਣੇ ਨਹੀਂ, ਤੇ ਮੈਂ 2.5 ਕਰੋੜ ਰੁਪਏ ਆਪਣੇ ਐਮਪੀ ਕੋਟੇ ਚੋਂ ਉਸ ਟਰੈਕ ਵਾਸਤੇ ਵਿੱਚ ਪਾਇਆ। 5.5 ਕਰੋੜ ਰੁਪਏ ਭਾਰਤ ਸਰਕਾਰ ਦਾ ਲਿਆਂਦਾ ਤਾਂ ਕਿ ਉਹ ਟਰੈਕ ਲੱਗ ਜਾਏ।
ਤੇ ਮੈਂ ਕਹੂੰਗੀ ਕਿ ਬੰਗਿਆਂ ਵਿੱਚ ਵੀ ਉਹ ਟਰੈਕ ਬਣੇ ਸੇਮ ਉਹਦੇ ਵਰਗਾ, ਕਿ ਜਿਵੇਂ ਕਿ ਮੈਂ ਨਵੇਂ ਸ਼ਹਿਰ ਤੋਂ ਇੱਥੇ ਪ੍ਰੈਕਟਿਸ ਕਰਨ ਆਉਂਦੀ ਹਾਂ ਤਾਂ ਮੇਰੀ ਪ੍ਰੈਕਟਿਸ ਹੋਰ ਵਧੀਆ ਹੋਵੇ। ਜਿਵੇਂ ਮੈਂ ਗਰਾਸ 'ਤੇ ਪ੍ਰੈਕਟਿਸ ਕਰਦੀ ਹਾਂ ਤਾਂ ਮੈਂ ਚਾਹੂੰਗੀ ਕਿ ਜਿਵੇਂ ਮੈਂ ਸਿੰਥੈਟਿਕ 'ਤੇ ਦੌੜੀ ਹਾਂ, ਜਿਹੜੇ ਤੁਹਾਡੇ ਬੱਚੇ ਆ ਜਾਂ ਜਿਹੜੀਆਂ ਕੁੜੀਆਂ ਮੇਰੇ ਵਾਂਗੂ ਗੇਮ ਕਰਦੀਆਂ ਆ ਤੁਹਾਡੀਆਂ, ਉਹ ਵਧੀਆ ਗੇਮ ਕਰਨ ਜਿਵੇਂ ਮੈਂ ਕਰਦੀ।
ਬਿਟੀਆ ਨੇ ਕਿਹਾ ਕਿ ਇਹਦੇ ਨਾਲ ਦਾ ਉਰੇ ਬਣਾਓ। ਬੇਟੇ, ਪਰਮਾਤਮਾ ਨੇ ਮੌਕਾ ਦਿੱਤਾ ਨਾ, ਉਰੇ ਇੱਕ ਨਹੀਂ ਬਣਾਉਣੇ, ਜਿੱਥੇ ਜਿੱਥੇ ਬੱਚੇ ਕਹਿਣਗੇ ਉੱਥੇ ਉੱਥੇ ਬਣਾਵਾਂਗੇ ਔਰ ਜਿਹੜੀ ਜਿਹੜੀ ਖੇਡ ਵਾਸਤੇ ਕਹਿਣਗੇ ਉਹੋ ਜਿਹਾ ਬਣਾਵਾਂਗੇ, ਕਿਉਂਕਿ ਜਦੋਂ ਤੱਕ ਅਸੀਂ
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਨ ਆ, ਮੈਂ ਨਵਾਂਸ਼ਹਿਰ ਤੋਂ ਆਉਂਦੀ ਇੱਥੇ ਪ੍ਰੈਕਟਿਸ ਕਰਨ ਤੇ ਮੈਂ ਸੰਗਰੂਰ ਟੂਰਨਾਮੈਂਟ 'ਤੇ ਗਈ ਸੀਗੀ ਬਾਰ ਹੀਰੋ ਸਟੇਡੀਅਮ। ਉੱਥੇ ਖੇਡਾਂ ਵਤਨ ਪੰਜਾਬ ਦੀਆਂ ਵੀ ਹੋਈਆਂ ਸੀ ਵੈਸੇ ਤਾਂ, ਤੇ ਵੈਸੇ ਵੀ ਕਾਫੀ ਟੂਰਨਾਮੈਂਟ ਜਿਹੜੇ ਬਾਰ ਹੀਰੋ ਸਟੇਡੀਅਮ 'ਚ ਹੀ ਕਰਾਉਂਦੇ ਆ ਸੰਗਰੂਰ 'ਚ, ਕਿਉਂਕਿ ਇੱਥੇ ਪੰਜਾਬ ਦਾ ਮਤਲਬ ਸਭ ਤੋਂ ਵਧੀਆ ਟਰੈਕ ਉੱਥੇ ਹੀ ਹੈ। ਮਤਲਬ ਮੈਂ ਸਭ ਤੋਂ ਜ਼ਿਆਦਾ ਜਿੰਨੀ ਵਾਰ ਵੀ ਗਈ ਹਾਂ ਕੰਪੀਟੀਸ਼ਨ ਖੇਡਣ ਹੁਣ ਤੱਕ, ਮੈਨੂੰ ਕਾਫੀ ਟਾਈਮ ਹੋ ਗਿਆ ਖੇਡਦੀ ਨੂੰ, ਤੇ ਮੈਂ 7-8 ਵਾਰ ਉੱਥੇ ਜਾ ਆਈ ਹਾਂ ਤੇ ਮੈਨੂੰ ਉਹ ਟਰੈਕ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਹਾਂਜੀ, ਜਿਵੇਂ ਕਿ ਬਾਰ hero stadium the first of all ਤਾਂ ਜਿੱਦਾਂ ਜਿਹੜੀ ਮੈਂ ਹੈਗੀ ਲੌਂਗ ਜੰਪਰ ਤੇ ਉੱਥੇ ਜਿਹੜੀ ਪਿੱਚ ਬਣੀ ਵੀ ਆ, ਮਤਲਬ ਮੈਨੂੰ ਟਰੈਕ ਬਾਰੇ ਤਾਂ ਵੈਸੇ ਨੌਲੇਜ ਹੈਗੀ, ਬਟ ਜਿਹੜੇ ਉੱਥੇ ਪਿੱਚ ਬਣੀ ਵੀ, ਉੱਥੇ ਮੈਂ ਜਿੰਨੀ ਵਾਰ ਜੰਪ ਲਾਇਆ, ਉੱਥੇ ਮੇਰਾ ਸਭ ਤੋਂ ਬੈਸਟ ਜੰਪ ਗਿਆ ਆ ਅੱਜ ਤੱਕ। ਉੱਥੇ ਮਤਲਬ ਕਿਸੇ ਕੰਪੀਟੀਸ਼ਨ ਤੇ ਜਾਂ ਸਿਲੈਕਸ਼ਨ ਟਰਾਇਲ ਹੁੰਦੇ ਜਾਂ ਕਿਵੇਂ ਵੀ, ਜਦੋਂ ਆਪਾਂ ਸਿਲੈਕਸ਼ਨ ਟਰਾਇਲ ਦਿੰਦੇ ਆ ਤੇ ਮੇਰੀ ਕਨਫਰਮ ਹੁੰਦਾ ਹੈ ਕਿ ਜੇ ਮੈਂ ਉਸ ਸਟੇਡੀਅਮ ਜਾਂਦੀ ਤਾਂ ਮੇਰਾ ਮਤਲਬ ਸਿਲੈਕਸ਼ਨ ਹੋਣੀ ਹੈ। ਮਤਲਬ ਮੈਂ ਆਪਣੇ ਬਿਹਾਫ 'ਤੇ ਕਹਾਂ ਤਾਂ ਮੇਰੇ ਲਈ ਉਹ ਟਰੈਕ ਬਹੁਤ ਲੱਕੀ ਹੈ
ਤੁਸੀਂ ਸਾਰੇ ਵੋਟਾਂ ਪਾਇਓ।
ਤੇ ਮਤਲਬ ਮੇਰੇ ਲਈ ਉਹ ਟਰੈਕ ਕਾਫੀ ਲੱਕੀ ਸਾਬਿਤ ਹੋਇਆ ਹੁਣ ਤੱਕ ਲਈ। ਮਤਲਬ ਮੈਨੂੰ ਉਹ ਟਰੈਕ ਬਹੁਤ ਵਧੀਆ ਲੱਗਦਾ ਕਿ ਜੇ ਕੋਈ ਕੰਪੀਟੀਸ਼ਨ ਹੋਵੇ, ਮੈਨੂੰ ਹੁੰਦਾ ਕਿ ਉੱਥੇ ਹੀ ਹੋਵੇ, ਕਿ ਮੈਨੂੰ ਉੱਥੇ ਪਤਾ ਮੇਰਾ ਗੋਲਡ ਆਉਣਾ ਹੀ ਆਉਣਾ ਆ।
ਹੁਣ ਇੱਥੇ ਵੀ ਬਣੂਗਾ ਇਦਾਂ ਦਾ। ਇਹ ਬੇਨਤੀ ਕਰਦੇ।
ਓਕੇ, ਤੇ ਮੈਂ ਕਹੂੰਗੀ ਕਿ ਬੰਗਿਆਂ ਵਿੱਚ ਵੀ ਉਹ ਟਰੈਕ ਬਣੇ ਸੇਮ ਉਹਦੇ ਵਰਗਾ, ਕਿ ਜਿਵੇਂ ਕਿ ਮੈਂ ਨਵੇਂ ਸ਼ਹਿਰ ਤੋਂ ਇੱਥੇ ਪ੍ਰੈਕਟਿਸ ਕਰਨ ਆਉਂਦੀ ਹਾਂ ਤਾਂ ਮੇਰੀ ਪ੍ਰੈਕਟਿਸ ਹੋਰ ਵਧੀਆ ਹੋਵੇ। ਜਿਵੇਂ ਮੈਂ ਗਰਾਸ 'ਤੇ ਪ੍ਰੈਕਟਿਸ ਕਰਦੀ ਹਾਂ ਤਾਂ ਮੈਂ ਚਾਹੂੰਗੀ ਕਿ ਜਿਵੇਂ ਮੈਂ ਸਿੰਥੈਟਿਕ 'ਤੇ ਦੌੜੀ ਹਾਂ, ਜਿਹੜੇ ਤੁਹਾਡੇ ਬੱਚੇ ਆ ਜਾਂ ਜਿਹੜੀਆਂ ਕੁੜੀਆਂ ਮੇਰੇ ਵਾਂਗੂ ਗੇਮ ਕਰਦੀਆਂ ਆ ਤੁਹਾਡੀਆਂ, ਉਹ ਵਧੀਆ ਗੇਮ ਕਰਨ ਜਿਵੇਂ ਮੈਂ ਕਰਦੀ ਹਾਂ। ਬਾਕੀ ਸਾਰਿਆਂ ਨੂੰ ਪਤਾ ਹੀ ਹੁੰਦਾ ਆਪਣੇ ਬਾਰੇ।
ਵੋਟਾਂ ਸਿੰਗਲਾ ਸਾਹਿਬ ਨੂੰ ਪਾਓ ਤੇ ਟਰੈਕ ਬਣਾਉਣਗੇ।
ਉਹ ਕੋਈ ਗੱਲ ਨਹੀਂ, ਵੋਟਾਂ ਤਾਂ ਆਪ ਹੀ ਪਾਣਗੇ, ਕੁੜੀ ਬੋਲ ਤਾਂ ਰਹੀ ਹੈ ਹੁਣ।
ਅੱਛਾ, Senthatic Track ਦਾ ਮਾੜੇ ਸਮਝਾ ਦਿਓ, ਵੱਖਰਾ ਕਿਉਂ ਆ?
ਸਿੰਮੀ, ਸਮਝਾ ਦੇ ਪੁੱਤ।
ਐਜ਼ ਅ ਐਥਲੀਟ ਦੱਸੋ, Senthatic Track ਦੀ ਜ਼ਰੂਰਤ ਕਿਉਂ ਆ?
Senthatic Track ਦੀ ਇਸ ਕਰਕੇ ਜ਼ਰੂਰਤ ਹੈ, ਫਸਟ ਆਫ ਆਲ ਜਿਹੜੇ ਆਪਾਂ ਗਰਾਸ 'ਤੇ ਦੌੜਦੇ ਆ ਜਾਂ ਰੋਡ 'ਤੇ ਦੌੜਦੇ ਆ, ਉਹਦੇ ਪ੍ਰੋਬਲਮ ਹੁੰਦੀ ਹੈ ਸ਼ਿਨ ਪੇਨ। ਜੇ ਆਪਣੇ ਬਾਡੀ ਪੇਨ ਕਰੀ ਜਾਊਂਗੀ, ਬੱਚਾ ਨੈਕਸਟ ਡੇ ਆਊਗਾ ਹੀ ਨਹੀਂ। ਉਹ ਕਹੂੰਗਾ ਕਿ ਮੈਨੂੰ ਦੌੜਨ ਨਾਲ ਮੈਨੂੰ ਥਕਾਵਟ ਹੁੰਦੀ ਹੈ ਜਾਂ ਮੈਂ ਆਉਣਾ ਨਹੀਂ, ਮੈਂ ਥੱਕਦਾ ਆ। ਸਿੰਥੈਟਿਕ ਦਾ ਇਹ ਫਾਇਦਾ ਹੈ, ਪ੍ਰੈਕਟਿਸ ਕਰਨ ਤੋਂ ਬਾਅਦ ਬਾਡੀ ਇੰਨੀ ਟਾਈਟ ਨਹੀਂ ਹੁੰਦੀ, ਠੀਕ ਠੀਕ ਰਹਿੰਦਾ ਬੱਚਾ। ਤੇ ਉਹਨੂੰ ਹੁੰਦਾ ਆ ਕਿ ਚਾਅ ਜਿਹਾ ਹੁੰਦਾ ਆ ਕਿ ਮੈਂ Senthatic Track 'ਤੇ ਦੌੜਨ ਲੱਗਾ ਆ, ਕਾਫੀ ਵਧੀਆ ਸਟੇਡੀਅਮ ਦੇਖਣ 'ਚ ਸੋਹਣਾ ਲੱਗੇ, ਬੱਚਾ ਆਪ ਜਾਊਗਾ ਉੱਧਰ ਖਿੱਚ ਕੇ। ਹੁਣ ਇੱਥੋਂ ਵਧੀਆ ਪਲੇਅਰ ਬਣ ਕੇ ਜਾਂਦੇ ਆ, ਬਟ ਜਾ ਕੇ ਉੱਥੇ ਪ੍ਰੈਕਟਿਸ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਸਿੰਥੈਟਿਕ ਤੇ ਸਾਡੇ ਨਾਲੋਂ ਵਧੀਆ ਮਤਲਬ ਉਹ ਹੁੰਦਾ ਵਾ।
ਬੰਦਾ ਨਿਖਰ ਕੇ ਬਾਹਰ ਆਉਂਦਾ।
ਹਾਂਜੀ, ਹੁਣ ਜਿਵੇਂ ਮੈਂ ਗਰਾਸ 'ਤੇ ਪ੍ਰੈਕਟਿਸ ਕਰਦੀ ਹਾਂ, ਮੈਨੂੰ ਇਹਦੇ ਫਾਇਦੇ ਹੈਗੇ ਆ, ਬਟ ਜਦੋਂ ਕੋਈ Senthatic Track 'ਤੇ ਪ੍ਰੈਕਟਿਸ ਕਰਦਾ, ਉਹਨੂੰ ਉਹਦੇ ਡਬਲ ਫਾਇਦੇ ਹੁੰਦੇ ਆ ਕੰਪੈਰੀਟਿਵ ਗਰਾਸੀ ਟਰੈਕ ਤੇ। ਹੁਣ ਆਪਾਂ ਗਰਾਸੀ 'ਤੇ ਪ੍ਰੈਕਟਿਸ ਕਰਦੇ ਰਹੀਏ, ਕਰਦੇ ਰਹੀਏ, ਆਪਾਂ ਨੂੰ ਸਿੰਥੈਟਿਕ ਤੇ ਜਾ ਕੇ ਕੁਛ ਕਰਨਾ ਨਹੀਂ ਆਇਆ, ਫਾਇਦਾ ਕੀ? ਜੇ ਸਿੰਥੈਟਿਕ ਤੇ ਪ੍ਰੈਕਟਿਸ ਕਰਾਂਗੇ, ਬੰਦੇ ਨੂੰ ਕਨਫਰਮ ਹੁੰਦਾ ਕਿ ਅੱਗੇ ਜਾ ਕੇ ਆਪਾਂ ਉਸ ਟਰੈਕ ਤੇ ਹੀ ਜੰਪ ਲਾਉਣਾ ਆ ਜਾਂ ਰਨਿੰਗ ਕਰਨੀ ਆ ਜਾਂ ਸਪ੍ਰਿੰਟ ਲਗਾਉਣੀ, ਕੁਛ ਵੀ, ਤੇ ਆਪਣਾ ਇਵੈਂਟ ਸਿਕਿਉਰ ਹੁੰਦਾ ਕਿ ਆਪਣਾ ਮੈਡਲ ਆਏਗਾ ਹੀ ਆਏਗਾ।
ਸਿੰਗਲਾ ਜੀ, ਸਿੰਗਲਾ ਜੀ,
ਪ੍ਰੈਕਟਿਸ ਕਰਨ
ਇੱਕ ਮਿੰਟ ਜੀ।
Senthatic Track ਆ ਜਾਏਗਾ ਜੀ ਨਵਾਂਸ਼ਹਿਰ? ਇੱਕ ਸਵਾਲ ਆ ਜੀ ਭਾਜੀ।
ਇੱਕ ਅੱਛਾ ਜੀ।
ਭਾਜੀ, ਜਵਾਬ ਲੈ ਲਓ। Senthatic Track Nawanshahr Banga ਚ ਆ ਜਾਏਗਾ ਜੀ?
ਓਕੇ,
ਬੇਟੇ, ਸਵਾਲ ਪੁੱਛੋ ਨੇੜੇ ਨੇੜੇ ਹੋ ਜਾਓ ਤੁਸੀਂ।
ਇਧਰ ਆ ਬੇਟੇ, ਖੜੇ ਰਹੋ।
ਸਿਮੀ ਕੋਲ ਹੋ ਜਾ।
ਸਵਾਲ ਪੁੱਛਣ ਦੀ ਲੋੜ ਹੀ ਨਹੀਂ, ਮੈਂ ਹੀ ਜਵਾਬ ਦੇ ਦਿੰਦਾ।
ਜੀ।
ਸਿੰਮੀ, ਹੋ ਜਾ ਨਾਲ ਪੁੱਤ, ਨਾਲ ਹੋ ਜਾ।
ਮੈਂ ਨਾਲ
ਨਾਲ ਖੜ ਜਾਓ। ਅਪੀਲ ਕੀਤੀ ਆ।
ਦੇਖੋ, ਜੋ ਬਿਟੀਆਂ ਨੇ ਕਿਹਾ ਨਾ, ਮੈਂ ਇਹਦੇ 'ਚ ਜੋ ਬਿਟੀਆਂ ਨੇ ਕਿਹਾ ਨਾ, ਮੈਨੂੰ ਤਾਂ ਖੈਰ ਪਤਾ ਨਹੀਂ ਸੀ ਕਿ ਬਿਟੀਆ ਉਰੇ ਬੈਠੀ ਹੈ, ਜਿਹੜੀ ਆਪਣੇ ਇਲਾਕੇ ਦੀ ਜਿਹੜੀ ਉਸ ਟਰੈਕ ਨੂੰ ਯੂਜ਼ ਕਰਕੇ ਆਈ ਹੈ। ਇਹ ਮੈਂ ਤੁਹਾਨੂੰ 2 ਮਿੰਟ ਲਾ ਕੇ ਜ਼ਰੂਰ ਦੱਸ ਦਿੰਦਾ। ਜਦੋਂ ਮੈਂ ਐਮਪੀ ਬਣਿਆ ਤਾਂ ਭਾਰਤ ਸਰਕਾਰ ਦੀ ਇੱਕ ਸਕੀਮ ਹੁੰਦੀ ਸੀ, ਜਿਸ ਚੋਂ ਭਾਰਤ ਸਰਕਾਰ ਸਿਰਫ 5.5 ਕਰੋੜ ਰੁਪਇਆ ਦਿੰਦੀ ਸੀ ਖੇਡਾਂ ਦੇ ਖੇਤਰ 'ਚ ਤੁਸੀਂ ਅਗਰ ਟਰੈਕ ਲਾਣਾ ਹੋਵੇ। ਤੇ ਜਿੰਨੇ ਸਾਡੇ ਸੰਗਰੂਰ ਦੇ ਐਥਲੈਟਿਕਸ ਦੇ ਬੱਚੇ ਸੀ, ਉੱਥੇ ਇੱਕ ਮੁੰਡਾ ਸੀ ਸੰਜੇ, ਉਹ ਮੇਰੇ ਨਾਲ ਚੋਣਾਂ 'ਚ ਜੁੜ ਗਿਆ ਤੇ ਉਹਨੇ ਮੈਨੂੰ ਕਿਹਾ ਕਿ ਭਾਜੀ, ਤੁਸੀਂ ਜਦੋਂ ਐਮਪੀ ਬਣ ਗਏ, ਸਾਨੂੰ ਟਰੈਕ ਲਵਾ ਦਿਓ। ਮੈਂ ਕਿਹਾ ਅੱਛਾ। ਮੈਂ ਵੀ ਜਦੋਂ ਚੋਣ ਲੜ ਰਿਹਾ ਹੁੰਦਾ, ਬੰਦਾ ਕਹਿੰਦਾ ਯਾਰ ਠੀਕ ਹੈ, ਲਵਾ ਦਾਂਗੇ। ਮੇਰੀ ਵੀ ਪਹਿਲੀ ਚੋਣ ਸੀ। ਤੇ ਜਦੋਂ ਮੈਂ ਚੋਣ ਜਿੱਤ ਗਿਆ ਤੇ ਹੁਣ ਮੇਰੇ ਕੋਲ ਸਾਰੇ ਮੁੰਡੇ ਇਕੱਠੇ ਹੋ ਗਏ ਕਿ ਭਾਜੀ, ਸਾਡਾ ਐਥਲੈਟਿਕ ਟਰੈਕ ਲਵਾਓ। ਮੈਂ ਕਿਹਾ ਲਵਾ ਦਿੰਦੇ ਆ ਯਾਰ। ਮੈਂ ਪਹਿਲਾਂ ਭਾਰਤ ਸਰਕਾਰ ਜਾ ਕੇ ਉਹ ਸਕੀਮ ਪੜ੍ਹੀ ਕਿ ਐਥਲੈਟਿਕ ਟਰੈਕ ਕਿਵੇਂ ਲੱਗ ਸਕਦਾ, ਕਿਵੇਂ ਪੈਸਾ ਆਊਗਾ, ਕਿਹੜੀ ਸਕੀਮ ਥੱਲੇ ਆਊਗਾ। ਤੇ ਜਦੋਂ ਮੈਂ ਉਹ ਸਾਰੀ ਤਜਵੀਜ਼ ਬਣਾਈ, ਮੈਨੂੰ 6-8 ਮਹੀਨੇ ਲੱਗੇ। ਤਾਂ ਮੈਂ ਜਿਹੜੀ ਸਕੀਮ ਦੇ 'ਚ ਪੈਸਾ ਪ੍ਰੋਜੈਕਟ ਪਾਸ ਹੋਣਾ ਸੀ, ਉਹਦੇ 'ਚ ਸਿਰਫ 5.5 ਕਰੋੜ ਰੁਪਏ ਦਿੰਦੀ ਸੀ ਭਾਰਤ ਸਰਕਾਰ, ਕਿ ਭਾਰਤ ਸਰਕਾਰ ਵੱਲੋਂ ਇੱਕ ਪ੍ਰੋਜੈਕਟ ਦੇ ਵਾਸਤੇ ਸਿਰਫ 5.5 ਕਰੋੜ ਰੁਪਏ ਮਿਲ ਸਕਦਾ ਹੈ। ਤੇ 5.5 ਕਰੋੜ ਰੁਪਏ ਮਿਲ ਸਕਦਾ ਹੈ ਤੇ ਬਾਕੀ ਦੇ ਜਿਹੜੇ ਪੈਸੇ ਉਹ 'ਚ ਹੋਰ ਲੱਗਣਗੇ ਤਾਂ ਤੁਹਾਨੂੰ ਜਾਂ ਤਾਂ ਆਪਣੀ ਪੰਜਾਬ ਦੀ ਸਰਕਾਰ ਤੋਂ ਪਵਾਉਣੇ ਪੈਣਗੇ ਜਾਂ ਤੁਸੀਂ ਆਪਣੇ ਕੋਲੋਂ ਪਾਓ ਜਾਂ ਆਪਣੇ ਐਮਪੀ ਕੋਟੇ ਦੇ ਪੈਸਿਆਂ 'ਚੋਂ ਪਾਓ। ਤੇ ਮੈਂ ਉਹ ਪ੍ਰੋਜੈਕਟ ਦਾ ਬਣਾਇਆ ਵੀ ਕਿੰਨੇ ਦਾ ਬਣੂਗਾ, ਉਹ ਪਤਾ ਲੱਗਿਆ ਕਿ ਇਹ ਪ੍ਰੋਜੈਕਟ 8 ਕਰੋੜ ਰੁਪਏ ਦਾ ਬਣੂਗਾ ਤੇ 2.5 ਕਰੋੜ ਰੁਪਏ ਘੱਟ ਸੀ। ਤੇ ਆਪਣੇ ਪੰਜਾਬ 'ਚ ਬਾਦਲ ਸਾਹਿਬ ਦੀ ਸਰਕਾਰ ਸੀ ਅਕਾਲੀ ਦਲ ਦੀ, ਤੇ ਮੈਨੂੰ ਪਤਾ ਸੀ ਵੀ ਇਹਨਾਂ ਨੇ ਤਾਂ ਪੈਸੇ ਦੇਣੇ ਨਹੀਂ, ਤੇ ਮੈਂ 2.5 ਕਰੋੜ ਰੁਪਏ ਆਪਣੇ ਐਮਪੀ ਕੋਟੇ 'ਚੋਂ ਉਸ ਟਰੈਕ ਵਾਸਤੇ ਵਿੱਚ ਪਾਇਆ। 5.5 ਕਰੋੜ ਰੁਪਏ ਭਾਰਤ ਸਰਕਾਰ ਦਾ ਲਿਆਂਦਾ ਤਾਂ ਕਿ ਉਹ ਟਰੈਕ ਲੱਗ ਜਾਏ। ਅੱਜ ਮੈਨੂੰ ਇਹ ਖੁਸ਼ੀ ਇਸ ਕਰਕੇ ਹੈ, ਨਾਟ ਇਹ ਨਹੀਂ ਕਿ ਇਕੱਲੀ ਇਹ ਬਿਟੀਆ ਉੱਥੇ ਪ੍ਰੈਕਟਿਸ ਕਰਦੀ ਹੈ, ਇਹਦੇ ਵਰਗੀਆਂ ਕਿੰਨੀਆਂ ਬੇਟੀਆਂ ਪ੍ਰੈਕਟਿਸ ਕਰਦੀਆਂ, ਕਿੰਨੇ ਬੱਚੇ ਪ੍ਰੈਕਟਿਸ ਕਰਦੇ ਆ, ਕਿੰਨੇ ਬੱਚਿਆਂ ਦੇ ਮੈਡਲ ਆ ਗਏ, ਗੋਲਡ ਮੈਡਲ ਆ ਗਏ, ਉਹ ਇੱਕ ਗੱਲ ਹੈ। ਪਰ ਅੱਜ ਪੂਰੇ ਇੰਡੀਆ ਦੇ ਵਿੱਚ ਅਗਰ ਕੋਈ ਐਥਲੈਟਿਕਸ ਦਾ ਟੂਰਨਾਮੈਂਟ ਹੋਣਾ ਹੁੰਦਾ ਬੱਚਿਆਂ ਦਾ ਨਾ, ਸਭ ਤੋਂ ਪਹਿਲਾਂ ਲੋਕ ਕਹਿੰਦੇ ਆ ਕਿ ਸੰਗਰੂਰ ਦੇ ਟਰੈਕ ਤੇ ਜਾ ਕੇ ਕਰਨਾ ਹੈ, ਕਿਉਂਕਿ ਉੱਥੇ ਜਾ ਕੇ ਸਾਰੇ ਬੱਚਿਆਂ ਦਾ ਸਭ ਤੋਂ ਵਧੀਆ ਰਿਜ਼ਲਟ ਆਉਂਦਾ। ਸੋ ਔਰ ਕੱਲਾ ਇਹ ਤਾਂ ਟਰੈਕ ਦਾ ਇੱਕ ਗੱਲ ਹੋ ਗਈ। ਹੁਣ ਉਸ ਵੇਲੇ ਉਹ ਗੱਲ ਦੀ ਸ਼ੁਰੂਆਤ ਸੀ, ਇਹ ਮੈਂ ਤੁਹਾਨੂੰ ਗੱਲ ਕਰ ਰਿਹਾ 2010-11 ਦੀ, ਤੇ ਅੱਜ 12-13 ਸਾਲਾਂ 'ਚ ਸੰਗਰੂਰ ਦਾ ਜਿਹੜਾ ਵਾਰ ਹੀਰੋ ਸਟੇਡੀਅਮ ਹੈ ਉਹਦੇ 'ਚ ਟਰੈਕ ਵੀ ਲੱਗ ਗਿਆ, ਉਹਦੇ ਅੰਦਰ ਅਸੀਂ ਮਲਟੀਪਰਪਸ ਕੰਪਲੈਕਸ ਬਣਾਤਾ। ਉਹ ਮਲਟੀਪਰਪਸ ਕੰਪਲੈਕਸ ਦੇ ਅੰਦਰ ਬਾਕੀ ਜਿਹੜੀਆਂ ਇੰਡੋਰ ਗੇਮ ਹੈ ਉਹ ਸਾਰੀਆਂ ਹੋਣ ਲੱਗ ਗਈਆਂ। ਸਾਰੇ ਅਸੀਂ ਲਾਨ ਟੈਨਿਸ ਦੇ ਕੋਰਟ ਬਣਾਤੇ, ਸਾਰੇ ਬਾਸਕਟਬਾਲ ਦੇ ਕੋਰਟ ਬਣਾਤੇ। ਉੱਥੇ ਜਿਹੜਾ ਸਵਿਮਿੰਗ ਪੂਲ ਸੀ, ਸਾਡੇ ਉੱਥੇ ਦੇ ਬੱਚੇ ਬਾਕਸਿੰਗ ਦੇ ਵਿੱਚ ਵੀ ਬੜਾ ਕੰਮ ਕਰਦੇ ਆ ਤੇ ਸਾਡੇ ਬੱਚੇ ਸਵਿਮਿੰਗ ਦੇ ਵੀ ਬੱਚੇ ਇੰਡੀਆ ਲੈਵਲ ਤੱਕ ਖੇਡਦੇ ਆ। ਤੇ ਸਵਿਮਿੰਗ ਦੇ ਅਸੀਂ ਉੱਥੇ ਸਵਿਮਿੰਗ ਦਾ ਮੈਂ ਸਵਿਮਿੰਗ ਪੂਲ ਬਣਾਉਣਾ ਸੀ ਤਾਂ ਮੈਂ ਬੈਂਗਲੌਰ ਗਿਆ, ਮੈਂ ਚੈੱਕ ਕੀਤਾ ਕਿ ਇੰਡੀਆ ਦਾ ਸਭ ਤੋਂ ਵੱਡਾ ਵਧੀਆ ਪੂਲ ਕਿੱਥੇ ਬਣਿਆ। ਉਹ ਕਹਿੰਦੇ ਬੰਗਲੌਰ 'ਚ ਬਣਿਆ, ਸਟੇਨਲੈਸ ਸਟੀਲ ਦਾ, ਤਾਂ ਕਿ ਉਹਦੇ 'ਚ ਬੱਚਿਆਂ ਦਾ ਪਾਣੀ, ਜਿਹੜੇ ਬੱਚੇ ਸਵਿਮਿੰਗ ਕਰਦੇ ਉਹ ਪਾਣੀ ਗੰਦਾ ਨਾ ਹੋ ਜੇ। ਕਿਉਂਕਿ ਜੇ ਆਪਾਂ ਘਰਾਂ 'ਚ ਵੀ ਕਈ ਵਾਰੀ ਆਪਾਂ ਸਟੀਲ ਦੇ ਭਾਂਡੇ ਤਾਂ ਵਰਤਦੇ ਹਾਂ ਕਿ ਉਹ ਜਰ ਨਹੀਂ ਲੱਗਦੀ, ਆਪਾਂ ਕਹਿੰਦੇ ਸਟੀਲ ਦਾ ਭਾਂਡਾ ਹੈ ਜਾਂ ਉਹ 'ਚ ਰੱਖ ਲਓ। ਤੇ ਅਸੀਂ ਸਟੇਨਲੈਸ ਸਟੀਲ ਦਾ ਪੂਲ ਬਣਾ ਰਹੇ ਹਾਂ ਉੱਥੇ। ਉਹਦਾ ਕੰਮ ਰੁਕ ਗਿਆ ਸੀ 2 ਸਾਲ, ਹੁਣ ਮਾੜਾ ਜਿਹਾ ਚੱਲਿਆ ਹੈ। ਨਵੀਂ ਸਰਕਾਰ ਆਈ ਸੀ, ਇਹਨਾਂ ਨੇ ਰੋਕਤਾ ਸੀ, ਪੈਸਾ ਮੈਂ ਬਤੌਰ ਮੰਤਰੀ ਮਨਜ਼ੂਰ ਕੀਤਾ ਸੀ। ਵਾਅਦਾ ਮੇਰਾ ਇਹ ਹੈ ਕਿ ਜਿਸ ਤਰ੍ਹਾਂ ਦਾ ਆਪਾਂ ਉੱਥੇ ਕੰਪਲੈਕਸ ਬਣਾਇਆ, ਉਹ ਕੰਪਲੈਕਸ ਮੈਂ 5, 7, 8 ਸਾਲ ਮਿਹਨਤ ਕਰਕੇ ਬਣਾਇਆ ਤੇ ਅੱਜ ਉਹ ਸਾਡੇ ਮਾਲਵੇ ਇਲਾਕੇ ਦਾ ਮੈਂ ਉਹ ਕੰਪਲੈਕਸ, ਉਹਨੂੰ ਅਰੀਨਾ ਕਹਿੰਦੇ ਆ, ਸਪੋਰਟਸ ਅਰੀਨਾ, ਕਿਉਂਕਿ ਅਰੀਨਾ ਉਹਨੂੰ ਕਹਿੰਦੇ ਆ ਜਗ੍ਹਾ ਨੂੰ ਜਿੱਥੇ ਹਰ ਤਰ੍ਹਾਂ ਦੀ ਖੇਡ ਸਭ ਤੋਂ ਵਧੀਆ ਸਹੂਲਤਾਂ ਦੀ ਹੋਵੇ। ਤੇ ਅੱਜ ਉੱਥੇ ਤੁਸੀਂ ਸਭ ਨੇ ਦਿੱਲੀ ਦਾ ਜਵਾਹਰ ਲਾਲ ਨਹਿਰੂ ਸਟੇਡੀਅਮ ਦੇਖਿਆ ਹੋਣਾ ਕਿ ਸਟੇਡੀਅਮ ਦੇ ਵਿੱਚ 4 ਵੱਡੇ ਪੋਲ ਲੱਗੇ ਲਾਈਟਾਂ ਦੇ, ਕਿ ਜੇ ਬੱਚਿਆਂ ਨੇ ਐਥਲੈਟਿਕਸ ਦੀ ਪ੍ਰੈਕਟਿਸ ਰਾਤ ਨੂੰ ਕਰਨੀ ਹੈ ਨਾ, ਉਹ ਰਾਤ ਨੂੰ ਵੀ ਕਰ ਸਕਣ। ਅੱਜ ਮੈਂ ਉੱਥੇ 4 ਵੱਡੇ ਪੋਲ ਲਾਤੇ, ਉਹ ਵੱਡੀਆਂ ਲਾਈਟਾਂ ਜਿਵੇਂ ਜਵਾਹਰ ਲਾਲ ਨਹਿਰੂ ਸਟੇਡੀਅਮ 'ਚ ਲੱਗੀਆਂ ਹੋਈਆਂ, ਤਾਂ ਕਿ ਉੱਥੇ ਰਾਤ ਨੂੰ ਬੱਚੇ ਪ੍ਰੈਕਟਿਸ ਕਰਨੇ ਹੋਣ, ਲਾਈਟਾਂ ਔਨ ਕਰਕੇ ਆਪਣੀ ਰਾਤ ਨੂੰ ਪ੍ਰੈਕਟਿਸ ਵੀ ਕਰ ਸਕਣ।
ਇਹ ਮੈਂ ਕਿਉਂ ਕਹਿ ਰਿਹਾ? ਬਿਟੀਆ ਨੇ ਕਿਹਾ ਕਿ ਇਹਦੇ ਨਾਲ ਦਾ ਉਰੇ ਬਣਾਓ। ਬੇਟੇ, ਪਰਮਾਤਮਾ ਨੇ ਮੌਕਾ ਦਿੱਤਾ ਨਾ, ਉਰੇ ਇੱਕ ਨਹੀਂ ਬਣਾਉਣੇ, ਜਿੱਥੇ ਜਿੱਥੇ ਬੱਚੇ ਕਹਿਣਗੇ ਉੱਥੇ ਉੱਥੇ ਬਣਾਵਾਂਗੇ ਔਰ ਜਿਹੜੀ ਜਿਹੜੀ ਖੇਡ ਵਾਸਤੇ ਕਹਿਣਗੇ ਉਹੋ ਜਿਹਾ ਬਣਾਵਾਂਗੇ। ਕਿਉਂਕਿ ਜਦੋਂ ਤੱਕ ਅਸੀਂ ਬੱਚਿਆਂ ਦੀ ਐਨਰਜੀ ਨੂੰ ਚੈਨਲਾਈਜ਼ ਨਹੀਂ ਕਰਾਂਗੇ, ਜਦ ਤੱਕ ਅਸੀਂ ਬੱਚਿਆਂ ਦੀ ਮਾਈਂਡ ਨੂੰ ਡਾਇਰੈਕਸ਼ਨ ਨਹੀਂ ਦੇਵਾਂਗੇ, ਤਦ ਤੱਕ ਬੱਚੇ ਫਿਰ ਉਹ ਡਾਇਰੈਕਸ਼ਨ ਲੈਸ ਹੋ ਜਾਣਗੇ। ਤਾਂ ਹੀ ਮੈਂ ਕਿਹਾ ਕਿ ਜੇ ਨਸ਼ਾ ਖਤਮ ਕਰਨਾ ਹੈ, ਸਾਨੂੰ ਖੇਡਾਂ ਦੇ ਅਦਾਰੇ ਬਣਾਉਣੇ ਪੈਣਗੇ। ਔਰ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਸੰਗਰੂਰ ਵਿਧਾਨ ਸਭਾ ਹਲਕੇ 'ਚ 82 ਪਿੰਡ ਸੀਗੇ ਤੇ ਸ਼ਾਇਦ 55 ਪਿੰਡਾਂ ਦੇ ਵਿੱਚ ਮੈਂ ਸਭ ਤੋਂ ਸੋਹਣੇ ਖੇਡਾਂ ਦੇ ਅਦਾਰੇ ਬਣਾਏ ਆ ਬੱਚਿਆਂ ਵਾਸਤੇ, ਬੀਬੀਆਂ ਦੇ ਸੈਰ ਕਰਨ ਵਾਸਤੇ, ਬੀਬੀਆਂ ਦੇ ਵਾਸਤੇ ਓਪਨ ਜਿਮ ਲਗਾਏ ਆ, ਸਾਡੇ ਬੱਚਿਆਂ ਦੇ ਖੇਡਣ ਵਾਸਤੇ ਓਪਨ ਝੂਲੇ ਲਗਾਏ ਆ, ਤਾਂ ਕਿ ਸਾਰਾ ਪਰਿਵਾਰ ਸਵੇਰੇ ਆਵੇ, ਬੱਚੇ ਝੂਲਿਆਂ 'ਚ ਘੁੰਮਣ, ਬੀਬੀਆਂ ਜਿਮ ਕਰ ਲੈਣ, ਜਿਹਨੇ ਸੈਰ ਕਰਨੀ ਹੈ ਸੈਰ ਕਰ ਲੈਣ। ਇੰਨੇ ਵਧੀਆ ਖੇਡਾਂ ਦੇ ਅਦਾਰੇ ਪਿੰਡਾਂ 'ਚ ਬਣਾਏ ਆ। ਔਰ ਮੈਨੂੰ ਲੱਗਦਾ ਕਿ ਮੈਂ 12-14 ਪਿੰਡਾਂ 'ਚ ਤਾਂ ਕ੍ਰਿਕਟ ਦੀਆਂ ਪਿੱਚਾਂ ਬਣਾਤੀਆਂ, ਜਿੱਥੇ ਬੱਚੇ ਕ੍ਰਿਕਟ ਖੇਡਦੇ ਸੀ। ਸੋ ਜਿਹੜੇ ਬੱਚਿਆਂ ਦੀ ਕ੍ਰਿਕਟ ਦੀ ਮੰਗ ਸੀ, ਉੱਥੇ ਕ੍ਰਿਕਟ ਲਾਤੀ, ਜਿਹਦੀ ਫੁੱਟਬਾਲ ਦੀ ਮੰਗ ਸੀ, ਉੱਥੇ ਫੁੱਟਬਾਲ ਲਾਤੀ, ਜਿਹੜੇ ਬੱਚਿਆਂ ਦੀ ਐਥਲੈਟਿਕਸ ਦੀ ਮੰਗ ਸੀ, ਉੱਥੇ ਐਥਲੈਟਿਕਸ ਲਾਤੀ। ਜਿਹੜੀ ਜਿਹੜੀ ਮੰਗ ਬੱਚਿਆਂ ਨੇ ਕੀਤੀ, ਆਪਾਂ ਹਰ ਪਿੰਡ ਦੇ ਵਿੱਚ, ਹਰ ਇਲਾਕੇ 'ਚ ਆਪਣੇ ਉਹ ਲਾਈ ਹੈ। ਇਹ ਤਾਂ ਮੈਂ ਚੋਣ ਉੱਥੇ ਨਹੀਂ ਲੜਿਆ, ਗੁਰੂ ਮਹਾਰਾਜ ਨੇ ਉਰੇ ਭੇਜਿਆ। ਇਹ ਇੰਨੀਆਂ ਗੱਲਾਂ ਤੁਹਾਨੂੰ ਦੱਸਣੀਆਂ ਤਾਂ ਪੈ ਰਹੀਆਂ ਕਿਉਂਕਿ ਤੁਹਾਨੂੰ ਕਈ ਲੋਕ ਇਸ ਕਰਕੇ ਗੁੰਮਰਾਹ ਕਰ ਦਿੰਦੇ ਆ ਕਿ ਪਤਾ ਨਹੀਂ ਇਹ ਬੰਦਾ ਕਿਹੋ ਜਿਹਾ। ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ, ਮੈਂ ਕਦੇ ਰਾਜਨੀਤੀ ਨੂੰ ਕਦੇ ਤਾਕਤ ਦੇ ਰੂਪ ਦੇ ਵਿੱਚ ਉਹਨੂੰ ਇੰਜੋਏ ਕਰਨ ਦਾ ਨਹੀਂ ਸੋਚਿਆ। ਮੈਂ ਤਾਂ ਹਮੇਸ਼ਾ ਜਦੋਂ ਮੈਨੂੰ ਕੋਈ ਜ਼ਿੰਮੇਵਾਰੀ ਮਿਲੀ ਹੈ, ਮੈਂ ਤਾਂ ਉਹਨੂੰ ਸੇਵਾ ਦੇ ਤਰੀਕੇ ਨਾਲ ਕੀਤਾ, ਆਪਣੇ ਲੋਕਾਂ ਵਾਸਤੇ ਕੀਤਾ, ਲੋਕਾਂ ਦੀ ਤਰੱਕੀ ਵਾਸਤੇ ਕੀਤਾ।